ਅੱਜ ਸਾਡਾ Youth Congress ਦਾ ਚੌਂਹਠਵਾਂ ਸਥਾਪਨਾ ਦਿਵਸ ਹੈ, ਫਾਊਂਡੇਸ਼ਨ ਡੇ ਹੈ, ਔਰ ਉਸ ਤੇ ਸਾਨੂੰ ਲੜੀ ਤਹਿਤ, ਲੜੀਵਾਰ ਲੜੀ ਪਲਾਂਟੇਸ਼ਨ ਦੀ ਤਹਿਤ ਸਾਨੂੰ ਆਈਵਾਈਸੀ ਤੋਂ ਹੁਕਮ ਹੋਇਆ, ਰਾਹੁਲ ਗਾਂਧੀ ਜੀ ਤੋਂ ਹੁਕਮ ਹੋਇਆ ਕਿ ਹਰ ਜਗ੍ਹਾ, ਹਰ ਹਲਕੇ ਦੇ ਵਿੱਚ ਪਲਾਂਟੇਸ਼ਨ ਡਰਾਈਵ ਚਲਾਈ ਜਾਵੇ। ਔਰ ਅਸੀਂ ਉਸੇ ਮੁਹਿੰਮ ਤਹਿਤ ਅੱਜ ਤਕਰੀਬਨ ਡੇਢ ਦੋ ਸੌ ਪੌਦਾ ਲੈ ਕੇ ਮੇਨ ਹਾਲ ਬਾਜ਼ਾਰ ਚੌਂਕ ਹਲਕਾ ਨਾਰਥ ਦੇ ਵਿੱਚ ਪਲਾਂਟੇਸ਼ਨ ਲਈ ਰੁੱਖਾਂ ਰੁੱਖ ਦੀ ਗਿਫਟ ਕਰਨ ਆਏ ਆ, ਲੰਗਰ ਲਾਉਣ ਆਏ ਆ, ਰੁੱਖਾਂ ਦਾ ਲੰਗਰ ਲਗਾਉਣ ਆਏ ਆ। ਔਰ ਮੇਰੇ ਨਾਲ ਮੇਰੀ ਨਾਰਥ ਦੀ ਸਾਰੀ ਟੀਮ ਹੈ। ਔਰ ਮੈਂ ਇਸ ਰੁੱਖ ਦੀ ਇੱਕ ਸੇਵਾ ਏ, ਇੱਕ ਸੇਵਾ ਜੋ ਕਿ ਧਰਤੀ ਦੇ ਨਾਲ ਆਕਸੀਜਨ ਦੀ ਹੋਰ ਵੀ ਇੱਕ ਰੁੱਖ ਸੌ ਸੁੱਖ, ਅਸੀਂ ਜਾਗਰੂਕਤਾ ਲਹਿਰ ਨਾਲ ਚਲਾਉਣ ਆਏ ਆ, ਜਿਹੜੀ ਲੋਕਾਂ ਤੱਕ ਪਹੁੰਚੇ ਗੱਲ, ਲੋਕਾਂ ਤੱਕ ਇਹ ਹੋਏ ਕਿ ਆਕਸੀਜਨ ਬਹੁਤ ਜ਼ਰੂਰੀ ਹੈ, ਹੋਰ ਸੇ ਸੁਵਿਧਾ ਬਹੁਤ ਜ਼ਰੂਰੀ ਜਿਹੜੀ ਸਾਨੂੰ ਕੁਦਰਤੀ ਸਾਨੂੰ ਮਿਲੀ ਹੈ ਪੇੜਾਂ ਤੋਂ। ਔਰ ਮੇਰੇ ਨਾਲ ਸਾਰੇ ਵੀਰ ਇੱਥੇ ਹਾਜ਼ਰ ਨੇ, ਅ, ਅਹੁਦੇਦਾਰ ਨੇ ਸਾਰੇ Youth Congress ਦੇ, ਔਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਤੁਹਾਡੀ ਮੀਡੀਆ ਦਾ ਧੰਨਵਾਦ ਕਰਦਾ ਵਾਂ ਕਿ ਇੱਥੇ ਤੁਸੀਂ ਪਹੁੰਚੇ ਹੋ ਔਰ ਜਿਹੜੀ ਸਾਡੀ ਸੇਵਾ ਏ ਉਹਨੂੰ ਤੁਸੀਂ ਦਿਖਾ ਰਹੇ ਹੋ ਲੋਕਾਂ ਤੱਕ ਕਿ ਇਹ ਬੂਟਿਆਂ ਨੂੰ ਸਾਂਭਣ ਸੰਭਾਲਣ, ਔਰ ਜਿਵੇਂ ਮਾਵਾਂ ਪੁੱਤ ਪਾਲਦੀਆਂ ਇਸਦਾਂ ਹੀ ਰੁੱਖ ਵੀ ਪਾਲੇ ਜਾਂਦੇ ਨੇ। ਔਰ ਇਹ ਰੁੱਖ ਇੱਕ ਅੱਜ ਲਗਾਇਆ ਤੇ ਸਾਨੂੰ ਦੋ ਸਾਲ ਬਾਅਦ, ਤਿੰਨ ਸਾਲ ਬਾਅਦ, ਕੁਝ ਪੇੜ ਪੰਜ ਸਾਲ ਬਾਅਦ ਇੱਕ ਛਾਂ ਦੇ ਤੌਰ ਦੇ ਉੱਤੇ, ਇੱਕ ਸੇਵਾ ਦੇ ਤੌਰ ਦੇ ਉੱਤੇ ਇੱਕ ਸਾਨੂੰ ਉਲਟਾ ਸਾਨੂੰ ਪਿਆਰ ਦਿੰਦੇ ਨੇ ਇਹ ਰੁੱਖ।
ਤੇ ਸਭ ਨੂੰ ਇੱਦਾਂ ਦੇ ਇਵੈਂਟ ਕਰਨੇ ਚਾਹੀਦੇ ਆ।
ਬਿਲਕੁਲ ਜੀ, ਅਸੀਂ ਮੈਂ ਮਾਰਨਿੰਗ 'ਚ ਅਸੀਂ ਅ, ਬਾਬਾ ਦੀਪ ਸਿੰਘ ਗੁਰਦੁਆਰਾ ਜੀ ਦੇ ਸ਼ਹੀਦਾਂ ਸਾਹਿਬ ਦੇ ਬਾਹਰ ਵੀ ਉੱਥੇ ਖੰਡੇ ਵਾਲੇ ਚੌਂਕ ਵੀ ਇਹ ਇਵੈਂਟ ਕੀਤਾ ਏ, ਔਰ ਹੁਣ ਮ- ਅ, ਹਲਕਾ ਨਾਰਥ ਵਿੱਚ ਵੀ ਮੈਂ ਕਰ ਰਿਹਾ ਜੀ। ਔਰ ਪ੍ਰਮਾਤਮਾ ਕਰੇਗਾ, ਅਸੀਂ ਪਹਿਲੇ ਵੀ ਕਰ ਚੁੱਕੇ ਹਾਂ, ਹੋਰ ਵੀ ਅੱਗੇ ਜਾਗਰੂਕਤਾ ਲਹਿਰ ਵੀ ਹੈ ਨਾਲ, ਅਸੀਂ ਅ, ਬੂਟੇ ਦਿੰਦੇ ਵੀ ਹਾਂ ਔਰ ਜਾਗਰੂਕ ਵੀ ਕਰਦੇ ਹਾਂ ਉਹਨਾਂ 'ਚ ਕਿਹੜੀ ਕਿਹੜੀ ਕੁਆਲਿਟੀਆਂ, ਕਿਸ ਤਰ੍ਹਾਂ ਤੁਸੀਂ ਅੱਗੇ ਆ ਲੈ ਕੇ ਜਾ ਸਕਦੇ ਹੋ।
Youth Congress ਵੱਲੋਂ ਸਾਡੇ ਸਚਦੇਵਾ ਸਾਹਿਬ ਵੱਲੋਂ ਕੀਤਾ ਗਿਆ ਔਰ ਨਾਰਥ ਦੀ ਸਾਰੀ Youth Congress ਦੀ ਟੀਮ ਨੇ ਬਹੁਤ ਸ਼ਲਾਘਾਯੋਗ ਉਪਰਾਲਾ ਕੀਤਾ ਕਿ ਸਿਆਣੇ ਕਹਿੰਦੇ ਇੱਕ ਰੁੱਖ ਸੌ ਸੁੱਖ, ਵਾਕਿਆ ਹੀ ਸੌ ਸੁੱਖ। ਅੱਜ ਸਾਨੂੰ ਜ਼ਰੂਰਤ ਆ ਰੁੱਖਾਂ ਦੀ। ਪਹਿਲਾਂ ਰਿਸ਼ੀ ਮੁਨੀ ਜਿਹੜਾ ਵਾ ਉਹ ਇਹ ਰੁੱਖਾਂ ਦੀ ਪੂਜਾ ਕਰਦੇ ਸੀ ਤੇ ਅੱਜ ਤੁਸੀਂ ਦੇਖੋ ਧੜਾ ਧੜ ਅਸੀਂ ਰੁੱਖ ਵੱਢੀ ਜਾ ਰਹੇ ਹਾਂ ਤੇ ਰੁੱਖ ਲਾਉਣ ਦੀ ਬਹੁਤ ਜ਼ਰੂਰ ਆ ਜ਼ਰੂਰਤ ਹੈ। ਅੱਜ ਬਹੁਤ ਸ਼ਲਾਘਾਯੋਗ ਉਪਰਾਲਾ ਕਰਤਾ ਜਿਹੜਾ Youth Congress ਨੇ ਔਰ ਜਿੰਨੀ ਸਿਫਤ ਕਰ ਲਈ ਉਨੀ ਥੋੜ੍ਹੀ। ਅੱਜ ਸਾਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਰੁੱਖ ਲਗਾਉਣ ਦੀ ਲੋੜ ਆ।
ਦੀ ਕਿੰਨੀ ਲੋੜ ਹੈ?
ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਵਾਤਾਵਰਨ ਵਿੱਚ ਕਿੰਨਾ ਪੋਲਿਊਸ਼ਨ ਚੱਲ ਰਿਹਾ, ਰੱਬ ਨੇ ਸਾਨੂੰ ਇੱਕੋ ਹੀ ਚੀਜ਼ ਦਿੱਤੀ ਸੀ, ਆਕਸੀਜਨ ਫ੍ਰੀ। ਜੇ ਅੱਜ ਸਾਡੇ ਕੋਲ ਇੱਥੇ ਰੁੱਖ ਹੋਣਗੇ ਤੇ ਆਕਸੀਜਨ ਮਿਲੇਗੀ, ਲੋਕੀ ਆਪਣੀ ਤੰਦਰੁਸਤੀ ਨੂੰ ਬਹਾਲ ਰੱਖਣਗੇ। ਜਿਸ ਤਰ੍ਹਾਂ ਜਿਸ ਤਰ੍ਹਾਂ ਅੱਜ ਦੇ ਦੌਰ 'ਚ ਪੋਲਿਊਸ਼ਨ ਵੱਧ ਰਿਹਾ ਤੇ ਆਪਣਾ ਪਾਣੀ ਥੱਲੇ ਜਾ ਰਿਹਾ, ਮੈਨੂੰ ਲੱਗਦਾ ਸਾਨੂੰ ਰੁੱਖਾਂ ਦੇ ਸਾਰੇ ਘਰਾਂ 'ਚ ਦੋ ਦੋ ਚਾਰ ਚਾਰ ਬਾਹਰ ਰੁੱਖ ਲਾਉਣੇ ਚਾਹੀਦੇ ਹੈ। ਇੱਕ ਤੇ ਉਹਦੇ ਨਾਲ ਪਾਣੀ ਤੇ ਨਾਲ ਇੱਕ ਸਾਡੇ ਨੂੰ ਚੰਗੀ ਜਿਹੜੀ ਆਕਸੀਜਨ ਮਿਲਦੀ ਹੈ, ਉਹ ਸਾਡੇ ਪਰਿਵਾਰ ਵਾਸਤੇ, ਸਾਡੀ ਸਿਹਤ ਵਾਸਤੇ ਬਹੁਤ ਚੰਗੀ ਹੈ। ਇਹ ਸਾਰਿਆਂ ਲੋਕਾਂ ਨੂੰ ਇਹ ਉਪਰਾਲਾ ਕਰਨਾ ਚਾਹੀਦਾ। ਇਹ ਕੋਈ ਮਾੜੀ ਗੱਲ ਨਹੀਂ ਹੈ। ਅਸੀਂ ਜਿੰਨਾ ਪੋਲਿਊਸ਼ਨ ਕਰਦੇ ਹਾਂ ਬੰਬ ਚਲਾ ਕੇ, ਦੀਵਾਲੀ ਵਾਲੇ ਦਿਨ ਵੀ ਸਾਨੂੰ ਇਹ ਰੁੱਖਾਂ ਦਾ ਵਰਖਾ ਕਰਨੀ ਚਾਹੀਦੀ, ਰੁੱਖ ਲਗਾਉਣੇ ਚਾਹੀਦੇ। ਵੱਧ ਤੋਂ ਵੱਧ ਹੋਣਗੇ ਤੇ ਸਾਡਾ ਜਿਹੜਾ ਸਮਾਜ ਆ ਤੰਦਰੁਸਤ ਰਹੇਗਾ।